ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਬਾਈ ਆਪਾਂ ਹੁਣ ਲੱਗੇ ਆ ਦੁਬਾਰੇ ਬਲੌਗ ਸਟਾਰਟ ਕਰਨ। ਆਪਾਂ ਪਾ ਲਿਆ ਸੀ ਵਿੱਚ ਜੀ ਗੈਪ, ਕਿਉਂਕਿ ਤੁਹਾਨੂੰ ਪਤਾ ਕੰਮ ਬਿਜੀ ਥੋੜ੍ਹਾ ਜਿਹਾ। ਇੱਧਰ ਸ਼ਾਪ ਖੋਲ੍ਹੀ ਆਪਾਂ ਇੱਕ ਤਾਂ, ਤੇ ਟਰੱਕ ਟਰੁੱਕ ਚਲਾਉਂਦੇ ਆ, ਨਾਲ ਫਿਰ ਆ ਕੇ ਸ਼ਾਪ 'ਚ ਕੰਮ ਕਰਾਉਣਾ ਹੁੰਦਾ, ਟਾਈਮ ਨਹੀਂ ਲੱਗਦਾ। ਤੇ ਬਾਈ ਕਈਆਂ ਦੇ ਮੈਸੇਜ ਮੂਸੇਜ ਆਏ ਨੇ ਕੁਝ ਚੀਜ਼ਾਂ ਪੁੱਛਣ ਨੂੰ, ਤੇ ਤੁਹਾਨੂੰ ਅੱਜ ਦੱਸਦੇ ਆ ਮਾੜੀਆਂ ਮੋਟੀਆਂ ਚੀਜ਼ਾਂ ਟਰੱਕ ਦੀਆਂ। ਤੇ ਬਾਕੀ ਆਪਾਂ ਹੁਣ ਵਲੌਗ ਪਾਈ ਚੱਲਿਆ ਕਰਾਂਗੇ, ਸ਼ਾਪ ਦੇ ਵੀ ਪਾਇਆ ਕਰਾਂਗੇ ਤੇ ਕੰਮ ਦੇ ਵੀ ਪਾਇਆ ਕਰਾਂਗੇ। ਇੱਕ ਮੇਰਾ ਵੀਰ ਫਲੋਰ ਪੁੱਛਦਾ ਸੀਗਾ, ਤੇ ਆਹ ਵਾਲਾ ਆਪਣੇ ਪੌਕਸੀ ਫਲੋਰ ਇਹ ਪਾਇਆ ਵੀਰੇ ਆਪ, ਇਹ ਆਪਾਂ ਇਹਦਾ ਬਲੌਗ ਪਾ ਦਾਂਗੇ, ਯਾਨੀ ਕਿ ਕੋਈ ਬਾਹਲਾ ਖਰਚਾ ਨਹੀਂ ਹੈਗਾ ਇਹਦਾ। ਇਹ ਆਪਣਾ ਚਾਰ ਸੌ ਡਾਲਰ ਦਾ ਸਮਾਨ ਆਇਆ, ਚਾਰ ਸੌ ਡਾਲਰ 'ਚ ਫਲੋਰ ਪੈ ਗਿਆ ਸੀ। ਇਹ ਤੁਸੀਂ ਆਪ ਵੀ ਪਾ ਸਕਦੇ ਹੋ। ਤੇ ਇਹ ਜਿਹੜੀਆਂ ਲਾਈਟਾਂ ਲਾਉਣ ਵਾਲੀਆਂ ਰਹਿੰਦੀਆਂ ਨੇ, ਮਤਲਬ ਕਿ ਆਹ ਚੱਲ ਪਈਆਂ ਉਹ ਤਾਂ ਲਾਈਟਾਂ। ਇਹ ਕੋਈ ਵੀ ਕਲਰ ਪਾ ਸਕਦੇ ਹੋ ਬਾਈ, ਪੌਕਸੀ ਪਾਈ ਹੋਈ ਆ, ਹਾਰਡ ਬੋਰਡ ਲੈ ਕੇ ਹਨਾ, ਬੋਰਡ ਲੈ ਕੇ ਜਿਹੜੇ ਕਲਰ ਦੀ ਪੌਕਸੀ ਪਾਉਣੀ ਆ। ਤੇ ਇਹ ਬਣਾਉਣਾ ਆਪਾਂ ਸਮਰ 'ਚ ਦੁਬਾਰੇ, ਤੇ ਉਦੋਂ ਇਹਦਾ ਸਾਰਾ ਬਲੌਗ ਪਾ ਦਾਂਗੇ, ਕਿਉਂਕਿ ਇਹਦੇ ਥੱਲੇ ਹੁਣ ਥੋੜ੍ਹੇ ਜਿਹੇ ਆਪਾਂ ਬਣਾਵਾਂਗੇ, ਟਰੱਕ ਦੀ ਫੋਟੋ ਬਣਾਉਣੀ ਆ ਪੈਸੰਜਰ ਸਾਈਡ ਤੇ। ਆਜੋ ਬਾਕੀ ਤੁਹਾਨੂੰ ਦਿਖਾਉਂਦੇ ਆ। ਅੱਜ ਇਹਦੀ ਨੰਬਰ ਨੰਬਰ ਪਲੇਟ ਲਾਉਂਦੇ ਆ ਇੱਕ ਮੂਹਰੇ, ਉਹ ਪਲੇਟ ਵੀ ਦਿਖਾਉਂਦੇ ਆ। ਰੋਕ ਲਾ, ਉਧਰ ਨਹੀਂ, ਅਮਨ ਦੀ ਫੋਟੋ ਨਹੀਂ ਦਿਖਾਉਣੀ। ਕਿਹੜਾ ਇੱਕ ਪੰਗਾ, ਰੋਕ ਲਾ, ਰੋਕ ਕਰਦੀ ਕਰ। ਆ ਪਲੇਟ ਲਾ ਰਹੇ ਆ, ਨੰਬਰ ਪਲੇਟ ਲਾਈ ਸੀ ਆਪਣੀ ਗ੍ਰਿਲ ਤੇ, ਤੇ ਆਪਣੀ ਪਲੇਟ ਇੱਥੇ ਲਾ ਦੇ, ਬੰਪਰ ਤੇ ਲਾਤੀ। ਇਹ ਬ੍ਰੈਕਟ ਮਿਲ ਗਈ ਸੀ ਐਡਮਿੰਟਨ ਤੋਂ, ਪੁੱਛ ਲਿਓ ਜੇ ਕਿਸੇ ਨੂੰ ਚਾਹੀਦੀ ਹੋਈ, ਕਮੈਂਟ ਕਰ ਦਿਓ, ਤੁਹਾਨੂੰ ਮੈਂ ਦੇ ਦੂੰ ਐਡਰੈਸ। ਪਚਵੰਜਾ ਕੁ ਡਾਲਰ ਦੀ ਬ੍ਰੈਕਟ ਆ, ਇਹਦੇ ਉੱਤੇ ਪਲੇਟ ਲੱਗ ਜਾਣੀ। ਆਪਣੀ ਪਹਿਲਾਂ ਇੱਥੇ ਬੰਨੀ ਸੀ ਗ੍ਰਿਲ ਦੇ ਨਾਲ, ਉਹ ਉਦਾਂ ਹੀ ਬੰਨੀ ਸੀ, ਹੁਣ ਆਹ ਪਲੇਟ ਲਾਤੀ ਆਪਾਂ ਨੰਬਰ ਪਲੇਟ ਨੂੰ, ਇਹ ਤੇ ਲਾ ਦੇਣੀ ਨੰਬਰ ਪਲੇਟ। ਅੰਦਰਲੀ ਸਾਈਡ ਵਾਲੀਆਂ ਲਾਈਟਾਂ, ਆਹ ਲਾਈਟਾਂ ਆਹ ਲਾਈਟਾਂ ਨੇ ਜਿਹੜੀਆਂ ਪੁੱਛਦੇ ਸੀ ਬਾਈ ਤੁਸੀਂ, ਜਾਣੀ ਕਿ ਥੋੜ੍ਹਾ ਜਿਹਾ ਚੰਨ ਅੰਦਰਲੀ ਸਾਈਡ ਪਾਏ ਨੇ। ਇਹ ਜਦੋਂ ਬੰਪਰ ਬਣਵਾਇਆਗਾ ਉਹਦੀ ਆਪਣੇ ਹੋਲ ਕਢਵਾ ਲਏ। ਬੰਪਰ ਵੀ ਜੇ ਕਿਸੇ ਨੇ ਲੈਣਾ ਆਇਆ, ਉੱਦਾਂ ਦਾ ਬੰਪਰ ਅਠਾਰਾਂ ਉੱਨੀ ਸੌ ਡਾਲਰ ਦਾ, ਇਹ ਚੌਦਾਂ ਸੌ ਡਾਲਰ ਹੈ ਬੰਪਰ ਦੀ ਪ੍ਰਾਈਸ। ਇਹ ਵੀ ਆਪਾਂ ਆਰਡਰ ਕਰਦਾ ਕਰ ਦਾਂਗੇ, ਲਾਈਟਾਂ ਲੂਟਾਂ ਵੀ ਆਰਡਰ ਕਰ ਦਾਂਗੇ। ਜੇ ਕਿਸੇ ਨੂੰ ਵੀ ਚਾਹੀਦਾ ਹੋਇਆ ਆਪਾਂ ਨੂੰ ਕਰ ਲਿਓ ਮੈਸੇਜ, ਤੁਹਾਨੂੰ ਬੰਪਰ ਮੰਗਾ ਦਾਂਗੇ। ਤੇ ਬਾਈ ਇੱਕ ਆਪਣੇ ਪੁੱਛਦੇ ਰਹਿੰਦੇ ਹੋ ਬਾਈ ਪ੍ਰਮੋਸ਼ਨ ਬਾਰੇ। ਵੀਰੇ ਪੇਡ ਪ੍ਰਮੋਸ਼ਨ ਮੈਂ ਕਰਦਾ ਨਹੀਂ ਹੈਗਾ ਯਾਰ, ਨਾ ਕਦੇ ਅੱਜ ਤੱਕ ਕੀਤੀ ਆ। ਆਪਾਂ ਲਏ ਨਹੀਂ ਹੈਗੇ ਪੈਸੇ ਪੂਸੇ ਕਦੇ ਵੀ ਪ੍ਰਮੋਸ਼ਨ ਦੇ, ਕੋਈ ਵੀ ਆਪਣਾ ਕੋਈ ਵੀ ਚੈਨਲ ਤੇ ਸੋਸ਼ਲ ਮੀਡੀਆ ਤੇ ਕੋਈ ਆਪਾਂ ਪੈਸੇ ਲੈ ਕੇ ਆਪਣੀ ਪੋਸਟ ਪਾਉਂਦੇ ਨਹੀਂ। ਜੇ ਉੱਦਾਂ ਪਾਉਣੀ ਹੈ ਕਿਸੇ ਨੇ, ਆਪਣੇ ਕਮੈਂਟ ਜਾਂ ਕਮੈਂਟ ਕਰ ਲਿਓ ਜਾਂ ਮੈਸੇਜ ਕਰ ਦਿਓ, ਉੱਦਾਂ ਹੀ ਪਾ ਦਾਂਗੇ ਆਪਾਂ। ਪਰ ਆਪਾਂ ਪ੍ਰਮੋਸ਼ਨ ਨਾ ਲਏ ਆ ਪੈਸੇ ਕਦੇ, ਨਾ ਆਪਾਂ ਪੈਸੇ ਲੈ ਕੇ ਕਦੇ ਕੰਮ ਕਰਾਏ ਆ, ਵੀ ਪੇਡ ਪ੍ਰਮੋਸ਼ਨ ਵਾਲਾ ਕੰਮ ਆਪਣਾ ਹੈ ਨਹੀਂਗਾ, ਨਾ ਇੰਸਟਾਗ੍ਰਾਮ ਤੇ ਨਾ ਫੇਸਬੁੱਕ ਤੇ। ਉੱਦਾਂ ਸ਼ੇਅਰ ਕਰ ਦਿਆ ਕਰਾਂਗੇ। ਤੇ ਉਹ ਵੀਰਾ ਬਣਿਆ ਵੀ ਉਹ ਉਹ ਉਹਦੇ ਲਈ ਤਾਂ ਮੈਸੇਜ ਕਰਿਆ ਨਾ ਕਰੋ ਵੀ ਪੇਡ ਵਾਲੀ ਆਪਣੀ ਪ੍ਰਮੋਸ਼ਨ ਹੈ ਨਹੀਂਗੀ, ਉੱਦਾਂ ਪਾ ਦਾਂਗੇ। ਜਿਹੜੀਆਂ ਵੀ ਊਂ ਵੀ ਮੈਂ ਪਾਉਂਦਾ ਹੁੰਦਾ ਇੰਸਟਾਗ੍ਰਾਮ ਤੇ ਸਟੋਰੀਆਂ, ਉਹ ਉੱਦਾਂ ਕੋਈ ਭਰਾ ਨੇ ਕਹਿ ਤਾ ਉੱਦਾਂ ਹੀ ਪਾਈ ਦੀ ਆ, ਉਹ ਕੋਈ ਪੇਡ ਪ੍ਰਮੋਸ਼ਨ ਨਹੀਂ ਹੈਗੀ। ਬਲੌਗਾਂ ਤੋਂ ਵੀ ਆਪਾਂ ਨੂੰ ਕੋਈ ਇਹ ਚੱਕਰ ਨਹੀਂ ਹੈਗਾ ਵੀ ਇਨਕਮ ਕਰਕੇ, ਇਹ ਵੀ ਬਸ ਤੁਹਾਨੂੰ ਚੀਜ਼ਾਂ ਦੱਸਣੀਆਂ ਨੇ, ਕਿਉਂਕਿ ਰਿਪਲਾਈ ਹੁੰਦਾ ਨਹੀਂ ਕਮੈਂਟਾਂ ਦਾ ਨਾ, ਸਾਰਿਆਂ ਦੇ ਪੜ੍ਹੇ ਨਹੀਂ ਜਾਂਦੇ, ਡਰਾਈਵ ਕਰਦੇ ਹੁੰਦੇ ਆ।
ਤੇ ਜਿਹੜੀ ਜਿਹੜੀ ਚੀਜ਼ ਹੁੰਦੀ ਆ ਕਮੈਂਟ 'ਚ ਪੁੱਛ ਲਿਆ ਕਰੋ, ਤੁਹਾਨੂੰ ਉਹਦੇ ਬਾਰੇ ਦੱਸ ਦਾਂਗੇ ਕਿੱਥੋਂ ਮਿਲਦੀ ਆ। ਜਿੰਨਾ ਕੁ ਜਿਹੜਾ ਪ੍ਰਾਈਸ ਆਪਾਂ ਨੂੰ ਮਿਲੂ ਉਹੀ ਤੁਹਾਨੂੰ ਦੱਸਾਂਗੇ। ਆਪਣਾ ਵਿੱਚੋਂ ਕੋਈ ਉਹ ਨਹੀਂ ਹੈਗਾ ਵੀ ਤੁਹਾਨੂੰ ਵਿੱਚ ਆਪ ਆਪਦੇ ਰੁਪਏ ਰੱਖ ਕੇ ਤੁਹਾਨੂੰ ਦੱਸਾਂਗੇ ਨਾ ਵੀ ਆਪਦੇ ਵਿੱਚੋਂ ਕੱਢਣੇ ਆ। ਜਿੰਨਾ ਜਿਹੜੀ ਚੀਜ਼ ਆਪਣੇ ਟਰੱਕ ਤੇ ਲੱਗਦੀ ਹੈ, ਜਿੰਨੀ ਆਪਣੇ ਰੇਟ ਮਿਲਦੀ ਆ, ਉਹੀ ਤੁਹਾਨੂੰ ਮਿਲੂਗੀ। ਹਾਂ ਅਮਨ, ਆਹ ਪਲੇਟ ਲਾਈ ਆ ਬਾਈ, ਆਹ ਲੱਗੀ ਪਲੇਟ ਹੁਣ ਆਪਣੀ ਬੰਪਰ ਤੇ। ਆਹ ਪਲੇਟ ਖੁੱਲ ਕੇ ਇੱਥੇ ਆ ਜੂਗੀ। ਪਚਵੰਜਾ ਡਾਲਰ ਦੀ ਬ੍ਰੈਕਟ ਮਿਲੀ ਆਪਾਂ ਨੂੰ, ਜੇ ਕਿਸੇ ਨੇ ਲਾਉਣੀ ਆ ਇਹ ਵਾਲੀ। ਤੇ ਇੱਕ ਦੂਜੀ ਅੰਦਰਲੀਆਂ ਲਾਈਟਾਂ ਵਾਲੀ ਬ੍ਰੈਕਟ ਵੀ ਦਿਖਾ ਦਿੰਦਾ, ਉਹ ਵੀ ਪਈਆਂ ਨੇ ਐਡਮਿੰਟਨ ਬਾਈ ਕੋਲ, ਇੱਥੇ ਮੁੰਡਾ ਹੈਗਾ। ਬਾਕੀ ਜੇ ਕਿਸੇ ਨੇ ਸ਼ਾਪ 'ਚ ਕੰਮ ਕਰਾਉਣਾ ਹੁੰਦਾ, ਆਪਣੇ ਨਿਸਕੀ ਸ਼ਾਪ ਆਪਣੀ, anytimerepair ਤੇ ਆਪਾਂ ਹੀ ਕੀਤਾ ਇਹ ਕੰਮ। ਕੋਈ ਵੀ ਕੰਮ ਆ, ਸਰਵਿਸ ਕਾਲ ਆ, ਤੇ ਨੰਬਰ ਮੈਂਸ਼ਨ ਕਰ ਦੂੰਗਾ ਵੀਡੀਓ ਦੇ ਥੱਲੇ ਜਾਂ ਬਲੌਗ ਦੇ ਥੱਲੇ, ਉੱਦਾਂ ਇੰਸਟਾਗ੍ਰਾਮ ਤੇ ਪਾਇਆ ਆ ਨੰਬਰ। ਐਨੀ ਟਾਈਮ ਬਾਈ, ਐਨੀ ਟਾਈਮ ਹੀ ਰਿਪੇਅਰ ਆਪਣਾ ਨਾਂ ਧਰਿਆ ਤੇ ਕਦੋਂ ਜਦੋਂ ਮਰਜ਼ੀ ਫੋਨ ਲਾਓ। ਤੇ ਆਪਣੀ ਲੇਬਰ ਵੀ ਨੱਬੇ ਕੁ ਡਾਲਰ ਰੱਖੀ ਹੋਈ ਆ ਘੰਟੇ ਦੀ। ਸੌ ਦਾ ਬੰਪਰ ਇੱਕ ਇਹਦੇ ਅੰਦਰ ਪਲੇਟ ਲੱਗਦੀ ਆ ਲੋਹੇ ਦੀ, ਇੱਕ ਸੌ ਵੀਹ ਕੁ ਡਾਲਰ ਦੀ ਉਹ ਪਲੇਟ ਆ। ਜੇ ਉਹ ਪਲੇਟ ਹੈਗੀ ਆ ਆਲਰੇਡੀ ਤੁਹਾਡੇ ਕੋਲ, ਫਿਰ ਤੁਹਾਨੂੰ ਉਹ ਪਲੇਟ ਲੈਣ ਦੀ ਹੈ ਲੋੜ ਹੈ ਨਹੀਂਗੀ। ਤੇ ਬਾਕੀ ਨਿਕਲਣਾ ਆਪਾਂ ਸੰਡੇ ਵੈਨਕੂਵਰ ਨੂੰ, ਉਹਦੇ ਪਾਵਾਂਗੇ ਟਰੱਕ ਦਾ ਵਲੌਗ ਤੇ ਉਹਦੇ ਦਿਖਾਵਾਂਗੇ ਤੁਹਾਨੂੰ ਕੋਕਾ ਹਿੱਲ। ਉਧਰ ਨੂੰ ਜਾਣਾ ਆਪਾਂ ਨਾਲ, ਲੋਡ ਚੱਕਿਆ ਹੋਇਆ ਸੀਗਾ, ਡ੍ਰੌਪ ਕਰਨਾ ਮੰਡੇ, ਤੇ ਉਹਦੇ ਕਰਾਂਗੇ ਸਟਾਰਟ। ਲਿਆਉਂਦਾ ਲਿਆਉਂਦੇ ਆਪਾਂ ਕੈਮਰਾ ਹੁਣ ਤਿੰਨ ਸੌ ਸੱਠ, ਬਾਹਰੋਂ ਵੀ ਤੁਹਾਨੂੰ ਵਿਊ ਦਿਖਾਇਆ ਕਰਾਂਗੇ। ਹੁਣ ਸੁਪਰ ਵੀ ਚੱਲਦੀ ਦਾ, ਤੇ ਉਹਦੇ ਕੋਕਾ ਹਿੱਲ ਤੇ ਲਾ ਕੇ ਤਿੰਨ ਸੌ ਸੱਠ ਤੁਹਾਨੂੰ ਦਿਖਾਵਾਂਗੇ ਉਹਦੇ ਸਾਰੇ ਕੋਕਾ ਹਿੱਲ ਤੇ। ਅੰਦਰੋਂ ਵੀ ਆਪਣਾ ਕੈਮਰੇ ਲਿਆਉਂਦੇ, ਹੁਣ ਡਰਾਈਵ ਕਰਦਿਆਂ ਦੀ ਵੀ ਤੁਹਾਨੂੰ ਵੀਡੀਓ ਪਾਇਆ ਕਰਾਂਗੇ ਆਪਾਂ। ਆਹ ਪਲੇਟ ਆ ਬਾਈ, ਇਹ ਤੀਹ ਡਾਲਰ ਕਾਸਟ ਆ ਪਲੇਟ ਦੀ। ਇਹ ਆਪਣੇ ਕੈਬ ਦੇ ਵਿੱਚ ਵੀ ਲੱਗ ਜਾਂਦੀ ਆ, ਜਿਹੜੀਆਂ ਆਪਣੇ ਸਿਰ ਤੇ ਲਾਈਟਾਂ ਲਾਈਆਂ ਉੱਤੇ ਜਿੱਥੇ ਆਪਾਂ ਬਹਿੰਦੇ ਆ, ਉੱਪਰ ਪੀਟਰ ਬੈਲਟ ਤੇ ਲੱਗੀ ਜਾਂਦੀਆਂ ਨੇ। ਇਹਦੇ ਵਿੱਚ ਦੋ ਲਾਈਟਾਂ ਪੈ ਜਾਣੀਆਂ ਨੇ। ਆਹ ਹੋਲ ਆ ਗਏ ਉਹ ਲਾਈਟਾਂ ਦੇ, ਇੱਥੇ ਸਵਿੱਚਾਂ ਲੱਗ ਜਾਣੀਆਂ ਕਲਰ ਚੇਂਜ ਕਰਨ ਨੂੰ। ਤੇ ਬੰਕ ਦੇ ਵਿੱਚ ਆਹ ਆਪਾਂ ਨੂੰ ਬੰਕ ਦੇ ਵਿੱਚ ਪਾਉਣੀ ਆ ਤੇ ਬੰਕ 'ਚ ਲਾਈਟਾਂ ਲਾਉਣੀਆਂ ਟਰੱਕ ਦੇ ਹੁਣ। ਤੇ ਇਹ ਪਲੇਟ ਜੇ ਚਾਹੀਦੀ ਹੋਈ, ਇਹ ਵੀ ਤੁਸੀਂ YouTube ਤੇ ਕਰ ਲਿਆ ਕਰੋ ਮੈਸੇਜ। ਬਲੌਗ ਆਇਆ ਕਰਨਗੇ ਹੁਣ ਰੈਗੂਲਰ ਹੀ, ਵੀਕ 'ਚ ਪਾ ਦਿਆ ਕਰਾਂਗੇ, ਵੀਕ 'ਚ ਟਰਾਈ ਕਰਿਆ ਕਰਾਂਗੇ ਵੀ ਦੋ ਪੈ ਜਾਣਗੇ, ਵੈਸੇ ਮੇ ਵੀ ਇੱਕ ਹੀ ਪਊ। ਡਰਾਈਵ ਵਾਲੇ ਵੀ ਆਪਾਂ ਹੁਣ ਪਾਈ ਜਾਇਆ ਕਰਾਂਗੇ ਜਿੱਦੇ ਕੰਮ ਤੇ, ਕਿਉਂਕਿ ਹੁਣ ਕੰਮ ਤੇ ਥੋੜਾ ਜਿਹਾ ਨਾਲ ਰਿਪੇਅਰ ਕਰੀਦੀ ਹੈ ਕੰਮ ਦੇ, ਜਿੱਦੇ ਕੰਮ ਤੇ ਨਿਕਲਿਆ ਕਰਾਂਗੇ, ਕੰਮ ਕੰਮ ਵਾਲਾ ਵੀ ਪਾ ਦਿਆ ਕਰਾਂਗੇ। ਵੱਧ ਸ਼ਾਪ ਤੇ ਹੋਈ ਦਾ ਯਾਨੀ ਕਿ। ਇਹ ਆਇਆ ਦਿਖਾ ਦਿੰਨੇ। ਉਹ ਪਲੇਟ ਪੁੱਛਦੇ ਸੀ ਨਾ ਬਾਈ, ਆਹ ਵਾਲੀ ਪਲੇਟ, ਇੱਕ ਆਹ ਪਲੇਟ ਪੁੱਛਦੇ ਸੀ ਯਾਰ ਤੁਸੀਂ ਲੀਵਰ ਵਾਲੀ। ਇਹ ਮੈਨੂੰ ਤਾਂ ਮਿਲ ਗਈ ਸੀ ਮਾਰਕੀਟ ਪਲੇਸ ਤੋਂ ਸੌ ਡਾਲਰ ਦੀ, ਜਿਹੜੀ ਲੀਵਰ ਦੇ ਥੱਲੇ ਲੱਗੀ ਹੋਈ ਆ। ਉੱਦਾਂ ਇਹ ਉਹ ਤੇ ਪਈ ਆ ਆਪਣੇ ਇਹ ਤੁਹਾਨੂੰ ਮਿਲੂਗੀ, ਇਹਦਾ ਲਿੰਕ ਪਾ ਦੂੰ ਤੁਹਾਨੂੰ, ਇਹ ਆਨਲਾਈਨ ਹੀ ਮਿਲ ਜਾਣੀ ਹੈ ਤੁਹਾਨੂੰ। ਆਹ ਵਾਲੀ ਪਲੇਟ, ਇਹ ਕ੍ਰੋਮ ਦੀ ਪਲੇਟ ਹੈ। ਫਲੋਰ ਆਪਾਂ ਅੱਗੇ ਅੱਗੇ ਪਾਇਆ ਸੀ, ਬੈਕ ਸਾਈਡ ਤੇ ਤਾਂ ਵਾਈਨਲ ਪਾਇਆ ਆ, ਤੇ ਉਹ ਅਜੇ ਪਾਉਣਾਗਾ, ਪਹਿਲਾਂ ਪਾ ਕੇ ਦੇਖਿਆ ਸੀ ਵੀ। ਬਾਕੀ ਵਧੀਆ, ਠਰਦਾ ਠੁਰਦਾ ਨਹੀਂ ਹੈਗਾ ਠੰਡ 'ਚ, ਗੁੱਡ ਆ ਤੇ ਕਲੀਨ ਬਹੁਤ ਛੇਤੀ ਹੁੰਦਾ। ਇਹਦੇ ਥੱਲੇ ਥੋੜੀ ਜਿਹੀ ਪਾ ਲਈ ਸੀ ਆਪਾਂ ਸਾਊਂਡ ਪ੍ਰੂਫ, ਉਹ ਤੁਹਾਡੇ ਤੇ ਇੱਕ ਡਿਪੈਂਡ ਕਰਦਾ ਵੀ ਕਿੰਨੀ ਕੁ ਪਾਉਣੀ, ਫਿਰ ਟਰੱਕ ਥੱਲੇ ਆਵਾਜ਼ ਵੂਜ ਨਹੀਂ ਹੁੰਦੀ ਹੈਗੀ। ਸਾਊਂਡ ਪ੍ਰੂਫ ਪਾਤੀ ਥੋੜੀ। ਬਾਕੀ ਬਾਹਲਾ ਠਰਦਾ ਨਹੀਂ ਹੈਗਾ, ਠੀਕ ਆ, ਓਕੇ ਆ ਜਮਾ ਰਿਪੋਰਟ। ਇਹਦੇ ਵੀ ਸਟੈਕ ਪਾਉਣੇ ਆ ਆਪਾਂ, ਇਹ ਟਰੱਕ ਦੇ ਆਪਾਂ ਪਾ ਦਿੰਦੇ ਆ, ਸਮਰ 'ਚ ਪਾ ਦਿੰਦੇ ਆ ਸਟੈਕ ਇਹਦੇ ਵੀ, ਸੱਤ ਇੰਚੀ ਪਾਉਣੇ ਇਹਦੇ ਆਪਾਂ। ਤੇ ਬੰਪਰ ਟਰਾਈ ਕਰਾਂਗੇ ਵੀ ਇਹ ਮੰਗਾ ਕੇ ਰੱਖ ਲਈਏ। ਬੰਪਰ ਹੋ ਗਈਆਂ, ਲਾਈਟਾਂ ਤਾਂ ਮੰਗਾਉਣੀਆਂ ਨੇ। ਇਹ ਲਾਈਟ ਉਦਾਂ ਤਾਂ ਇਹ ਇੱਥੇ ਦਾ ਸੇਲ ਕਰੀ ਜਾਂਦੇ ਨੱਬੇ ਨੱਬੇ ਡਾਲਰ ਦੀ, ਪਰ ਆਪਾਂ ਨੂੰ ਉੱਥੋਂ ਇਹ ਸਣੇ ਆਪਣੇ ਅੰਦਰਲਾ ਬਲਮ ਤੇ ਗਲਾਸ ਬੇਸ ਸਾਰਾ, ਇਹ ਆਪਾਂ ਨੂੰ ਪੰਤਾਲੀ ਕੁ ਡਾਲਰ ਦੀ ਲਾਈਟ ਪਈ ਆ। ਊਂ ਲਿਸਕੋ ਨੱਬੇ ਡਾਲਰ ਦੀ ਸੇਲ ਕਰਦਾ, ਪੰਤਾਲੀ ਕੁ ਡਾਲਰ ਦੀ, ਮੇ ਵੀ ਬਿਆਲੀ ਕੁ ਡਾਲਰ ਦੀ ਉੱਥੋਂ। ਇਹ ਵੀ ਮੰਗਾ ਲਾਂਗੇ, ਇਕੱਠੀਆਂ ਮੰਗਾ ਲਾਂਗੇ ਇਹ ਵੀ ਆਪਾਂ, ਇਹ ਵੀ ਦੇ ਦਿਆ ਕਰਾਂਗੇ ਲਾਈਟਾਂ ਵੀ ਤੁਹਾਨੂੰ, ਕੋਈ ਲਾਈਟ ਵਾਲੀ ਦਿੱਕਤ ਵੀ ਨਹੀਂ। ਇਹ ਇਹ 'ਚ ਟਿਊਬ ਛੋਟੀ ਆ, ਜਿਵੇਂ ਉਹ ਥੱਲੇ ਵਾਲੀ ਲਾਈਟ ਆ ਉਹ ਟਿਊਬ ਵੱਡੀ ਆ। ਜਿੱਡੀ ਟਿਊਬ ਪਾਈ ਜਾਊਂਗੇ ਓਡਾ ਵੱਡਾ ਤਾਰਾ ਬਣੀ ਜਾਊ। ਥੱਲੇ ਨੂੰ ਕਰਕੇ ਦਿਖਾ ਦੇ ਮਾੜਾ ਜਿਹਾ। ਹਾਂ ਹਾਂ, ਇਹ ਵੱਡੀ ਟਿਊਬ ਵਾਲਾ, ਯਾਨੀ ਕਿ ਜਿੱਡੀ ਟਿਊਬ ਵੱਡੀ ਹੋਈ ਜਾਊ ਓਡਾ ਤਾਰਾ ਵੱਡਾ ਬਣੀ ਜਾਣਾ ਗਾ ਇਹਦਾ। ਬਾਕੀ ਨਿਕਲਾਂਗੇ ਸੰਡੇ ਨਿਕਲਾਂਗੇ, ਹਾਂ ਸੰਡੇ ਸੰਡੇ ਆਪਾਂ। ਬਾਕੀ ਤੁਹਾਨੂੰ ਅੱਜ ਮੈਂ ਕਿਹਾ ਮਾੜਾ ਜਿਹਾ ਚੱਲ ਕਰਾ ਦਈਏ, ਦੱਸ ਦਈਏ ਵੀ ਬਲੌਗ ਹੁਣ ਦੁਬਾਰਾ ਆਪਾਂ ਸਟਾਰਟ ਕਰ ਲਈਏ, ਹੁਣ ਪਾਇਆ ਕਰਾਂਗੇ। ਬਸ ਇਹੀ ਸੀਗਾ, ਥੋੜ੍ਹਾ ਜਿਹਾ ਬਿਜੀ ਹੁੰਦੇ ਕੰਮ 'ਚ ਬਿਜੀ ਕਰਕੇ ਪੈਂਦੇ ਨਹੀਂ ਹੈਗੇ। ਹੁਣ ਟਰਾਈ ਕਰਿਆ ਕਰਾਂਗੇ ਵੀ ਪਾਈਏ, ਕਿਉਂਕਿ ਆਪਾਂ ਨੂੰ ਕੋਈ ਉਹ ਤਾਂ ਹੈ ਨਹੀਂ ਵੀ ਆਪਾਂ YouTube ਤੇ ਬਲੌਗ ਪਾ ਕੇ ਆਪਾਂ ਨੂੰ ਪੇ ਵਾਲਾ ਕੋਈ ਚੱਕਰ ਵੀ ਪੈਸੇ ਆਉਣੇ ਆ। ਤੁਹਾਨੂੰ ਪਤਾ ਹੀ ਆਪਾਂ ਇੱਕ ਦੋ ਸਾਲ ਬਲੌਗ ਪਾਏ ਨਹੀਂ ਹੈਗੇ, ਪਰ ਹੁਣ ਟਾਈਮ ਕੱਢਿਆ ਕਰਾਂਗੇ ਆਪਾਂ ਵੀ ਪਾਈਏ। ਵੀਕ ਦੇ ਵਿੱਚ ਇੱਕ ਤਾਂ ਪਾਈ ਵੀ ਪਾਈਏ, ਦੋ ਪੈ ਜਾਣ ਤਾਂ ਪ੍ਰੋਮਿਸ ਕੋਈ ਨਹੀਂ, ਵੀ ਟਰਾਈ ਕਰਿਆ ਕਰਾਂਗੇ ਪੂਰੀ। ਬਾਕੀ ਜਿੱਦਾਂ ਜਿੱਦਾਂ ਨਾਲ ਨਾਲ ਟਰੱਕ ਆਪਾਂ ਤਿਆਰ ਕਰੀ ਜਾਣਾ, ਸਾਰਾ ਦੱਸੀ ਚੱਲਿਆ ਕਰਾਂਗੇ ਤੁਹਾਨੂੰ ਵੀ ਆਹ ਚੀਜ਼ ਐਂ ਕਰਨੀ ਹੈ। ਆਹ ਸਟੈਪ ਛੋਟਾ ਕਰਨਾ ਪੈਣਾ ਆਪਾਂ ਨੂੰ, ਤੇ ਇਹ ਸਟੈਕ ਜਿਹੜੇ ਬਾਈਆਂ ਕੋਲ ਆਹ ਟਰੱਕ ਨੇ ਤਿੰਨ ਸੌ ਨੜਿੰਨਵੇਂ, ਇਹ ਪੈਂਦਾ ਨਹੀਂ ਹੈਗਾ ਆਪਣੇ ਇੱਥੋਂ, ਜਗ੍ਹਾ ਘੱਟ ਜਾਂਦੀ ਹੈ। ਜਾਂ ਤਾਂ ਇਹ ਚੱਕ ਕੇ ਇੱਥੋਂ ਆ ਸਕਰਟ ਥੋੜ੍ਹੀ ਜਿਹੀ ਕੱਟ ਕਰਨੀ ਪੈਣੀ ਆ, ਜਾਂ ਤਾਂ ਚੱਕ ਕੇ ਅੱਗੇ ਆ ਜਾਊਗਾ ਚਾਰ ਇੰਚ, ਮਤਲਬ ਉਹ ਨਟ ਮੂਹਰੇ ਲੈ ਆਉਣੇ ਆ, ਜਾਂ ਜਿਹੜੇ ਬਾਈਆਂ ਦਾ ਡਿਲੀਟ ਆ ਉਹ ਇੱਥੋਂ ਭੱਠੀ ਕੱਢ ਕੇ ਆ ਫੁੱਟ ਸਟੈਪ ਛੋਟਾ ਹੋ ਜੂ। ਜਿਨ੍ਹਾਂ ਦਾ ਡਿਲੀਟ ਨਹੀਂ ਹੈਗਾ ਉਹਨਾਂ ਨੂੰ ਤਾਂ ਮੂਵ ਹੀ ਕਰਨਾ ਪੈਣਾ। ਜਿਹਨੇ ਟਰੱਕ ਡਿਲੀਟ ਕਰਾਇਆ ਉਹਨੂੰ ਆ ਵਿੱਚੋਂ ਪਿੱਛੋਂ ਭੱਠੀ ਕੱਢ ਕੇ ਆ ਫੁੱਟ ਸਟੈਪ ਛੋਟੇ ਹੋ ਜਾਣਗੇ ਕਰੋਮ ਵਾਲੇ, ਫੇਰ ਵੀ ਪੈ ਜਾਂਦੇ। ਇਦਾਂ ਨਹੀਂ ਯਾਨੀ ਕਿ ਪੈਂਦੇ ਹੈਗੇ ਸਟੈਕ। ਇਹ ਅਸੀਂ ਕੀਤੀ ਸੀ ਇਹਦੀ ਮੇਜਰਮੈਂਟ ਸਟੈਕਾਂ ਦੀ, ਉਹ ਸਟੈਕ ਆਪਾਂ ਉੱਥੋਂ ਹੀ ਪਤਾ ਕੀਤਾ ਹੋਇਆ ਟੋਰਾਂਟੋ ਤੋਂ।
ਹੂੰ ਤੇ ਸਰਵਿਸ ਕਾਲਾਂ ਵੀ ਲਾਇਆ ਕਰਾਂਗੇ, ਯਾਨੀ ਕਿ ਹੈਗੇ ਆ ਮੁੰਡੇ ਕੰਮ, ਮੁੰਡੇ ਦੂਜੇ ਕੰਮ ਕਰਦੇ ਨੇ, ਬ੍ਰਦਰ ਹੋਣੀ ਕਰਦੇ ਨੇ। ਤੇ ਯਾਰਡ ਖੁੱਲ੍ਹਾ ਗਾ ਜੀ, ਆਉਣਾਗਾ ਇੱਥੇ ਨੇਸਕਿਊ ਅੱਠ ਸਟਰੀਟ ਤੇ, ਐਡਰੈਸ ਪਾ ਦਾਂਗੇ ਇਹਦੇ ਵਿੱਚ। ਉਹ ਖੜੇ ਆਪਣੇ ਟਰੱਕ, ਉਧਰ ਖੜੇ ਆ ਸਾਰੇ ਟਰੱਕ, ਸੋਲਾਂ ਸਤਾਰਾਂ ਟਰੱਕ ਹੈਗੇ ਆਪਣੇ ਕੋਲ ਸੁਪਰ ਵੀ ਤੇ। ਤੇ ਪਾਰਕਿੰਗ ਦੀ ਕੋਈ ਦਿੱਕਤ ਨਹੀਂ, ਕਿਉਂਕਿ ਅਸੀਂ ਤਾਂ ਕੰਮ ਤੇ ਚਲੇ ਜਾਇਆ ਕਰਨਾ। ਜੇ ਕੋਈ ਵੀ ਰਿਪੇਅਰ ਕਰਾਉਣਾ ਦਾ ਆਪਣੇ ਲਈ ਪਾਰਕਿੰਗ ਆ, ਤੁਸੀਂ ਉਹ ਵਰਤ ਸਕਦੇ ਹੋ। ਤੇ ਹੁਣ ਅਸੀਂ ਵੀ ਨਿਕਲਣ ਲੱਗੇ ਆ। ਆ ਆਪਣੀ ਵੈਨ ਆ, ਇਹਦੇ ਡੈਕਲ ਜੇ ਬਣੇ ਨਹੀਂ, ਡੈਕਲ ਬਣ ਕੇ ਆ ਜਾਣੇ ਆ ਇਹਦੇ। ਜੇ ਸਰਵਿਸ ਕਾਲਾਂ ਨੂੰ ਆਪਾਂ ਇਹ ਵੈਨ ਰੱਖੀ ਆ। ਆਇਆ ਉਸਤਾਦ, ਵੈਨ ਲੈ ਕੇ ਚੱਲੀਏ ਉਧਰ, ਬਹਿ ਜਾ। ਹੈਂ, ਆ ਜਾ, ਬੰਦ ਕਰ ਦੇ, ਚੱਲੀਏ। ਬਾਕੀ ਵੀਰੇ ਜੋ ਹੈਗਾ ਉਹੀ ਦੱਸਿਆ ਕਰਾਂਗੇ, ਆਪਣਾ ਝੂਠ ਝਾਠ ਵਾਲਾ ਆਪਣੇ ਕੋਲ ਕੰਮ ਹੈ ਨਹੀਂਗਾ। ਇਹ ਬਾਜ ਕਰੂਗੀ, ਇਹ ਸੀਟ ਬੈਲਟ ਤਾਂ ਨਹੀਂ ਹਟਦੀ ਹੈਗੀ, ਇਹਨੂੰ ਕੋਈ ਚੱਕਰ। ਜੋ ਜੋ ਹੈਗਾ ਉਹੀ ਆਪਾਂ ਦੱਸਾਂਗੇ, ਆਈ ਨਹੀਂ ਹੈਗਾ ਵੀ ਆਪਾਂ ਨੂੰ ਕੋਈ ਪ੍ਰਮੋਸ਼ਨਾਂ ਪ੍ਰਮੋਸ਼ਨਾਂ ਦਾ ਕੋਈ ਚੱਕਰ ਹੀ ਨਹੀਂ ਆਪਾਂ ਨੂੰ, ਵੀ ਆਪਾਂ ਉਹਦੀ ਪ੍ਰਮੋਸ਼ਨ ਕਰਕੇ ਜਾਂ ਵੀ ਕਹਿ ਦਈਏ ਆਹ ਚੀਜ਼ ਲੈ ਲਓ ਜੀ, ਉਹ ਆਪਾਂ ਉਹ ਆਪਾਂ ਕੰਮ ਕਰਦੇ ਨਹੀਂ ਹੈਗੇ। ਨਾ ਆਪਾਂ ਪ੍ਰਮੋਸ਼ਨ ਤੁਹਾਨੂੰ ਦੱਸਿਆ ਕਰਦੇ ਨਹੀਂ ਹੈਗੇ। ਮਤਲਬ ਜਿਹੜੀਆਂ ਵੀਡੀਓ ਆਪਾਂ ਪਾਉਂਦੇ ਆ ਉਹ ਜ਼ਿਆਦਾ ਮਿੱਤਰਾਂ ਦੀ ਹੁੰਦੀਆਂ, ਜਿਹੜੀਆਂ ਤੁਸੀਂ ਇੰਸਟਾਗ੍ਰਾਮ ਤੇ ਸਟੋਰੀਆਂ ਦੇਖਦੇ ਹੋ। ਕੋਈ ਆਪਾਂ ਕਿਸੇ ਤੋਂ ਪੈਸੇ ਨਹੀਂ ਲੈਂਦੇ, ਨਾ ਲਿੱਤੇ ਆ ਨਾ ਕਦੇ ਲੈਣੇ ਆ। ਉਦਾਂ ਜੇ ਕਿਸੇ ਨੇ ਵੀ ਸਟੋਰੀ ਪਾਉਣੀ ਹੁੰਦੀ ਹੈ ਯਾਰ, ਕਈ ਵਾਰ ਮੇਰੇ ਤੋਂ ਕਮੈਂਟ ਕਮੁੰਟ ਯਾਨੀ ਕਿ ਜਾਂ ਮੈਸੇਜ ਬਾਹਲੇ ਆਉਂਦੇ ਨੇ, ਪੜ੍ਹੇ ਨਹੀਂ ਜਾਂਦੇ। ਤੁਸੀਂ ਮੈਨੂੰ YouTube ਤੇ ਕਰ ਦਿਆ ਕਰੋ, ਕੋਈ ਚੱਕਰ ਹੀ ਨਹੀਂ। ਜਿਹੜੇ ਵੀ ਬਾਈ ਨੇ ਕੋਈ ਸਟੋਰੀ ਆਦੀ ਸ਼ੇਅਰ ਕਰਾਉਣੀ ਹੁੰਦੀ ਹੈ ਕੰਮ ਨੂੰ ਲੈ ਕੇ, ਕੰਮ ਦੇ ਰਿਲੇਟਡ ਆਪਾਂ ਸ਼ੇਅਰ ਕਰਾਂਗੇ, ਕੋਈ ਕਾਸਟ ਨਹੀਂ ਉਹਦੇ ਕੋਲ। ਬਲੌਗਾਂ ਦਾ ਵੀ ਬਸ ਬਾਈ ਆਈ ਆ ਵੀ ਚੱਲ ਆਪਾਂ ਤਾਂ ਸ਼ੌਂਕ ਨੂੰ ਆਪਣਾ ਕੋਈ ਵੀ ਪਲੇਟਫਾਰਮ ਆ, ਜਿੰਨੇ ਸੋਸ਼ਲ ਮੀਡੀਆ ਤੇ ਸ਼ੌਂਕ ਨੂੰ ਆ, ਕੋਈ ਮਣੀ ਵਾਲੀ ਆ ਉਹ ਦਿਮਾਗ 'ਚ ਮਣੀ ਵਾਲੀ ਹੈ ਨਹੀਂ, ਉਹ ਆਪਾਂ ਨੂੰ ਬਾਬੇ ਦੀ ਕਿਰਪਾ ਨਾਲ ਆਪਣੇ ਟਰੱਕ ਦੀ ਵਧੀਆ ਬਣੀ ਜਾਂਦੀ ਆ। ਹੁਣ ਲਿਆਇਆ ਕਰਾਂਗੇ ਕੋਈ ਨਹੀਂ, ਨਾਲ ਨਾਲ ਮੁੰਡੇ ਹੋਰ ਵੀ ਲਿਆਇਆ ਕਰਾਂਗੇ, ਨਾਲ ਦੇ ਫਰੈਂਡ ਦਿਖਾਉਂਦੇ ਆ ਤੁਹਾਨੂੰ ਆਪਦੇ ਆੜੀ ਊੜੀ ਜਿਨ੍ਹਾਂ ਦੇ ਨਾਲ ਆਪਾਂ ਹੁੰਨੇ ਆ, ਲਾਇਆ ਕਰਾਂਗੇ ਸ਼ੁਗਲ ਮੇਲਾ ਬਲੌਗਾਂ ਦੇ, ਹੁਣ ਕੋਈ ਚੱਕਰ ਹੀ ਨਹੀਂ। ਉਹ ਸਾਹਿਬ ਹਾਂ, ਸਨੋ ਚੰਗੀ ਪਈ ਆ, ਮਾਈਨਸ ਪੱਚੀ ਤੀਹ ਡਿਗਰੀ ਹੋਇਆ ਹੋਇਆ ਫੀਲ ਲਾਈਕ ਤੀਹ। ਤੇ ਤਾਂ ਕਰਕੇ ਆਪਾਂ ਨੂੰ ਸ਼ਾਪਾਂ ਵੀ ਲੈਣੀਆਂ ਪੈ ਗਈਆਂ ਸੀ, ਪਹਿਲਾਂ ਤਾਂ ਸ਼ਾਪ ਹੈ ਨਹੀਂ ਸੀ, ਫਿਰ ਕੰਮ ਨਹੀਂ ਹੁੰਦੇ ਹੈਗੇ ਟਰੱਕਾਂ ਦੇ, ਠੰਡ 'ਚ ਪਤਾ ਹੀ ਆ ਠੰਡ ਬਾਹਲੀ ਹੋ ਜਾਂਦੀ ਹੈ। ਤੇ ਹੁਣ ਕੱਲ੍ਹ ਦੀ ਕਰਾਂਗੇ ਛੁੱਟੀ, ਕੱਲ੍ਹ ਨੂੰ ਬੰਦੇ ਸਾਡੇ ਕਹਿੰਦੇ ਕੰਮ ਕਰਨਾ ਨਹੀਂ ਹੈਗਾ ਰਿਪੇਅਰ ਦਾ।
ਟਰੱਕ ਕਰਦੇ ਹੁਣ ਹੁਣ ਟਰੱਕ ਥੋੜੇ ਖਰਾਬ ਵਾਲਾ ਰਹਿਣ ਲੱਗ ਗਏ ਸੀ। ਇੱਕ ਟਰੱਕ ਬਲੌਗ ਦਾ ਮੇਨ ਚੱਕਰ ਇਹ ਵੀ ਆ, ਇੱਕ ਗੇੜਾ ਲਾਉਂਦੇ ਸੀ ਟਰੱਕ ਖੜ ਜਾਂਦਾ ਸੀ, ਕਦੇ ਭੱਠੀਆਂ ਭਰ ਜਾਂਦੀਆਂ ਸੀ ਇਹਦੀਆਂ, ਕਦੇ ਮੋਟਰ 'ਚ ਕੋਈ ਚੱਕਰ ਆ ਗਿਆ, ਕਦੇ ਕੀ ਹੋ ਗਿਆ। ਟਰੱਕ ਬਹੁਤ ਖਰਾਬ ਰਿਹਾ ਵਾ ਆਪਣੇ ਆਪ ਛੇ ਮਹੀਨੇ ਪਿੱਛੇ। ਟਰੱਕ ਇੱਕ ਗੇੜਾ ਲਾਉਂਦੇ ਸੀ ਖੜਾ ਦਿੰਦੇ ਸੀ, ਤੇ ਹੁਣ ਟਰੱਕ ਦੇ ਸਾਰੇ ਕੰਮ ਕੁੰਮ ਕਰੇ ਨੇ, ਹੁਣ ਬਾਬੇ ਦੀ ਕਿਰਪਾ ਨਾਲ ਸਹੀ ਚੱਲੀ ਜਾਂਦਾ। ਤੇ ਹੁਣ ਇਹਦੇ ਤੇ ਲਾਉਂਦੇ ਆ ਪੈਸੇ, ਹੁਣ ਕਰਦੇ ਇਹਨੂੰ ਥੋੜ੍ਹਾ ਜਿਹਾ ਹੋਰ ਕਸਟਮ ਜਿਹੜੀਆਂ ਚੀਜ਼ਾਂ ਲੱਗਦੀਆਂ ਨੇ ਇਹਦੇ ਉਹਨੂੰ ਲਾਉਂਦੇ ਆ। ਹਾਂ, ਅੰਦਰ ਲਾਉਣੀ ਆ ਬਸ। ਇਹ ਬਹੁਤ ਵਧੀਆ ਟਰੱਕ ਨੇ ਡਿਟਰੋਇਟ, ਇਹ 'ਚ ਛੇ ਸੌ ਮੋਟਰ ਤੇ ਇਹ ਆਕਸ਼ਨ ਤੋਂ ਚੱਕਿਆ ਸੀ ਟਰੱਕ, ਲੋਟ ਮਿਲ ਗਿਆ ਸੀ। ਇਹ ਹੈਵੀ ਸਪੈਕ ਟਰੱਕ ਨੇ, ਪੂਰੇ ਵਧੀਆ ਟਰੱਕ ਸੁਪਰ ਵੀ ਤੇ। ਡਿਟਰੋਇਟ ਮੋਟਰ ਬੈਸਟ, ਕਮਿੰਸ ਵਧੀਆ, ਪਰ ਤੇਲ ਦਾ ਖਰਚਾ ਬਹੁਤ ਜ਼ਿਆਦਾ, ਇਹਦਾ ਤੇਲ ਦਾ ਖਰਚਾ ਵੀ ਨਹੀਂ ਤੇ ਬਾਕੀ ਜ਼ੋਰ ਬਹੁਤ ਮਾਰਦਾ ਟਰੱਕ। ਇਹ 'ਚ ਛੇ ਸੌ ਮੋਟਰ ਆ, ਵੀਹ ਪੰਜਾਹ ਟਾਰਕ ਹੈ। ਆਪਣੇ ਕੋਲ ਹੈਗੇ ਨੇ ਚਾਰ ਵੈਸਟਰਨ ਸਟਾਰ, ਪੂਰਾ ਵਧੀਆ ਵਧੀਆ ਜ਼ੋਰ ਮਾਰਦਾ। ਕਮਿੰਸ ਜਿੰਨਾ ਚਲੋ ਨਹੀਂ ਮਾਰਦਾ ਪਰ ਬਰਾਬਰ ਹੀ ਆਉਂਦਾ ਉਹਦੇ, ਪਰ ਇਹਦੀ ਰਿਪੇਅਰ ਬਹੁਤ ਜ਼ਿਆਦਾ ਘੱਟ ਆ। ਜੇ ਕਿਸੇ ਬਾਈ ਨੇ ਕੋਈ ਨਵਾਂ ਓਨਰ ਆਪਰੇਟਰ ਬਣਨ ਬਾਰੇ ਸੋਚਦੇ ਰਹੇ ਆ, ਜੇ ਸ਼ੌਂਕ ਆ ਤਾਂ ਉਹ ਗੱਲ ਵੱਖਰੀ ਆ ਵੀ ਸ਼ੌਂਕ ਨੂੰ ਪੀਟਰਬਿਲਟ ਰੱਖੋ, ਪਰ ਜੇ ਬੰਦੇ ਨੇ ਪੈਸੇ ਬਚਾਉਣੇ ਆ, ਕੰਮ ਕਰ ਵਧੀਆ, ਮਤਲਬ ਵੀ ਛੇਤੀ ਪੈਰਾਂ ਸਿਰ ਆਉਣਾ, Detroit motor best. Super ਵੀ ਤੇ ਆਹ ਟਰੱਕ ਪਾਓ, ਟਰੱਕ ਲਓ ਵੈਸਟਰਨ ਸਟਾਰ। ਇਹ ਟਰੱਕ ਪੂਰਾ ਖੁੱਤੀ ਟਰੱਕ ਆ, ਕਸਕੇਡੀਆ ਨਾਲੋਂ ਵੈਸਟਰਨ ਸਟਾਰ ਹੈਵੀ ਟਰੱਕ ਆ। ਹੁਣ ਅਸੀਂ ਇਹਦੇ ਚਾਰ ਟਰੱਕ ਨੇ ਸੁਪਰ ਵੀ ਖਿੱਚਦੇ ਆ, ਇਹ ਬੀਸੀ ਜਾਂਦੇ ਨੇ ਬਾਈ। ਇਹ ਨਾਲੇ ਲਏ ਆਪਾਂ ਪੈਂਤੀ ਪੈਂਤੀ ਹਜ਼ਾਰ ਦੇ ਲਏ ਨੇ ਆਕਸ਼ਨ ਤੋਂ। ਤੁਹਾਨੂੰ ਪਤਾ ਨਾ ਅੱਜ ਕੱਲ੍ਹ ਆਕਸ਼ਨਾਂ ਮੰਦੀਆਂ ਚੱਲਦੀਆਂ ਨੇ। ਤੇ ਹੁਣ ਆਪਣੇ ਵਾਲਾ ਟਰੱਕ ਆਪਾਂ ਲਿਆ ਸੀ ਉਦੋਂ ਪੀਟਰਬਿਲਟ ਦੋ ਲੱਖ ਦਸ ਹਜ਼ਾਰ ਦਾ, ਆਪਾਂ ਨੂੰ ਉਹ ਪਿਆ ਹੋਇਆ ਢਾਈ ਲੱਖ ਤੋਂ ਉੱਤੇ। ਤੇ ਇਹ ਟਰੱਕ ਹੁਣ ਪੈਂਤੀ ਚਾਲੀ ਹਜ਼ਾਰ ਦਾ ਚੱਕਿਆ ਤੇ ਕੰਮ ਵੀ ਉਨਾ ਹੀ ਕਰਦਾ ਉਹ। ਚਲੋ ਹੈਗਾ ਵੀ ਚਲੋ ਜੇ ਬੰਦੇ ਨੇ ਸ਼ੌਂਕ ਨਾਲ ਰੱਖਣਾ ਤਾਂ ਇੱਕ ਅੱਧਾ ਟਰੱਕ ਹੋਣਾ ਵੀ ਚਾਹੀਦਾ। ਜੇ ਟਰੱਕ ਬੰਦੇ ਨੇ ਵਧਾਉਣੇ ਆ, ਇਹ ਟਰੱਕ ਬੈਸਟ ਆ। ਮੋਸਟਲੀ ਆਪਣੇ ਕੋਲ ਪੈਕਰਾਂ ਵੀ ਹੈਗੀਆਂ ਨੇ, ਦੋ ਤਿੰਨ ਪੈਕਰ ਮੋਟਰਾਂ ਵੀ ਆਪਣੇ ਕੋਲ, ਉਹਦੀ ਵੀ ਐਵਰੇਜ ਵਧੀਆ ਪੈਕਰ ਦੀ ਵੀ। ਕੱਲ੍ਹ ਨੂੰ ਇਹਦਾ ਕਰਾਂਗੇ ਇਹ ਇਹਦਾ ਕੰਮ, ਕੱਲ੍ਹ ਨੂੰ ਤਾਂ ਆਉਂਦੇ ਨਹੀਂ ਸੱਚ, ਹੁਣ ਪਰਸੋਂ ਤੇ ਗਈ ਗੱਲ। ਤੇ ਫਿਰ ਆਪਾਂ ਵੀ ਤੁਰਨਾ ਬੀਸੀ ਨੂੰ, ਲੋਡ ਚੱਕਿਆ ਖੜਾ ਲੈ ਕੇ ਆਏ ਆ ਮੌਂਟਰੀਅਲ ਤੋਂ ਜਿਹੜਾ, ਉਦੋਂ ਬਾਅਦ ਟਰੱਕ ਨੂੰ ਪ੍ਰੋਬਲਮ ਆ ਗਈ ਸੀ ਤੇ ਟਰੱਕ ਦੇ ਡੈਫ ਦੀਆਂ ਭੱਠੀਆਂ ਪੁੱਠੀਆਂ ਦਾ ਚੱਕਰ ਚੱਲ ਗਿਆ ਸੀ। ਕੇਰਾਂ ਤੁਹਾਨੂੰ ਕੀਤਾ, ਜੇ ਇਹ ਤੋਂ ਬਾਅਦ ਪ੍ਰੋਬਲਮ ਆਈ ਆਪਾਂ ਵੀ ਡਿਲੀਟ ਕਰ ਦੇਣਾ, ਸਿੱਧਾ ਹੀ ਕਰ ਦੇਣਾ ਇਹਨੂੰ ਵੀ। ਕੇਰਾਂ ਇਹਦਾ ਚੇਂਜ ਚੂੰਜ ਕਰਕੇ ਦੇਖੀਆਂ ਨੇ ਭੱਠੀਆਂ। ਬਾਕੀ ਹੁਣ ਹੁਣ ਅਪਡੇਟ ਦਿੰਦੇ ਰਿਹਾ ਕਰਾਂਗੇ YouTube ਤੇ, ਤੇ ਬਾਕੀ ਤੁਹਾਨੂੰ ਪਤਾ ਹੀ ਆ, ਫੋਲੋ ਵਾਲਾ ਕੋਈ ਚੱਕਰ ਨਹੀਂ, ਸਬਸਕ੍ਰਾਈਬ ਕਰਨਾ ਤੁਹਾਡੀ ਮਰਜ਼ੀ ਆ। ਦੇਖੋ ਤੇ ਸਿੱਖਣ ਨੂੰ ਹੀ ਦੱਸਾਂਗੇ ਕੁਛ ਨਾ ਕੁਛ। ਚਲੋ ਅੱਜ ਦਾ ਮਾੜਾ ਜਿਹਾ ਆਪਾਂ ਉੱਦਾਂ ਹੀ ਗੱਲਾਂ ਕਰਨੀਆਂ ਸੀ, ਦੱਸਣਾ ਸੀ ਤੁਹਾਨੂੰ ਵੀ ਆਪਾਂ YouTube channel ਦੁਬਾਰੇ ਚਲਾ ਲਿਆ। ਸਾਰਾ ਰਿਪੇਅਰ ਦਾ ਵੀ ਤੁਸੀਂ ਆਪ ਕੰਮ ਕਰੋ। ਸੁਪਰ ਵੀ ਤੇ ਆਏ ਆ, ਸੁਪਰ ਵੀ ਹੋਵੇ, ਡਰਾਈਵ ਹੋਵੇ, ਕੋਈ ਵੀ ਹੋਵੇ, ਜੇ ਤੁਸੀਂ ਹੈਂਡੀਮੈਨ ਹੋ ਤਾਂ ਵਧੀਆ, ਕਿਉਂਕਿ ਰੋਡ ਤੇ ਪ੍ਰੋਬਲਮ ਆਉਂਦੀਆਂ ਰਹਿੰਦੀਆਂ, ਉਹਨਾਂ ਕੁ ਤੁਹਾਨੂੰ ਕੰਮ ਆਉਣਾ ਚਾਹੀਦਾ। ਜਿਵੇਂ ਹੁਣ ਮੈਂ ਟੋਰਾਂਟੋ ਗਿਆ ਸੀ, ਦੋ ਤਿੰਨ ਪ੍ਰੋਬਲਮ ਆਈਆਂ, ਆਪੀ ਫਿਕਸ ਫੁਕਸ ਕਰਕੇ ਟਰੱਕ ਲਿਆਉਂਦਾ। ਇੰਨਾ ਕੁ ਤੁਹਾਨੂੰ ਕੰਮ ਆਉਣਾ ਚਾਹੀਦਾ ਨਾ ਵੀ ਰੋਡ ਤੇ ਤੁਸੀਂ, ਕਿਉਂਕਿ ਸਰਵਿਸ ਕਾਲਾਂ ਤੁਹਾਨੂੰ ਪਤਾ ਮਹਿੰਗੀਆਂ ਬਹੁਤ ਪੈਂਦੀਆਂ ਨੇ। ਤਾਂ ਤੁਹਾਨੂੰ ਸਾਰਾ ਦੱਸਿਆ ਕਰਾਂਗੇ ਵੀ ਆਹ ਚੀਜ਼ ਤੁਸੀਂ ਇੱਦਾਂ ਕਰ ਸਕਦੇ ਹੋ, ਇੱਦਾਂ ਕਰ ਸਕਦੇ ਹੋ। ਜਾਂ ਤੂੰ ਕੱਲ੍ਹ ਜਿਵੇਂ ਬਾਈ ਦਾ ਆਇਆ ਸੀ ਵੀ ਫਲੋਰ ਕਿੱਥੋਂ ਲਿਆ, ਇਹ ਫਲੋਰ ਤਾਂ ਦੱਸਤਾ ਨਾ ਵੀ ਤੁਹਾਨੂੰ ਆਪ ਹੀ ਬਣਾਇਆ। ਇਹਦਾ ਬਲੌਗ ਵੀ ਪਾ ਦਾਂਗੇ, ਈਜੀ ਆ, ਬਹੁਤ ਔਖਾ ਨਹੀਂ ਬਣਦਾ, ਇਹ ਸੌਖਾ ਹੀ ਆ, ਚਾਰ ਸੌ ਡਾਲਰ ਦਾ ਬਣ ਜਾਂਦਾ। ਆਪਣੇ ਫਰੈਂਡ ਨੇ ਬਣਾ ਕੇ ਦਿੱਤਾ, ਮੈਂ ਆਪ ਨਹੀਂ ਬਣਾਇਆ, ਇਹ ਆਪ ਨੂੰ ਗਿਫਟ ਕੀਤਾ ਸੀ ਉਹਨੇ। ਤੇ ਆਪਾਂ ਵੀ ਦੁਬਾਰੇ ਬਣਾਵਾਂਗੇ, ਜਿੱਦੇ ਦੁਬਾਰੇ ਬਣਾਇਆ ਤੁਹਾਨੂੰ ਦੱਸਾਂਗੇ। ਸਾਰੇ ਮੁੰਡੇ ਆਪ ਬਣਾ ਸਕਦੇ ਆ, ਤੁਸੀਂ ਆਪ ਬਣਾਇਓ ਸਮਰ 'ਚ, ਆਪ ਪਾਇਓ ਸ਼ੌਂਕ ਨਾਲ। ਥੋੜਾ ਤਿੰਨ ਚਾਰ ਸੌ ਡਾਲਰ ਲੱਗਣਾ, ਬਾਹਰ ਪੱਚੀ ਸੌ ਡਾਲਰ ਲੈਂਦੇ ਆ ਇਹਦਾ। ਕੋਈ ਮਹਿੰਗੀ ਗੇਮ ਨਹੀਂ, ਚੀਜ਼ਾਂ ਬਹੁਤ ਸਸਤੀਆਂ ਨੇ ਸਾਰੀਆਂ ਹੀ, ਤੇ ਆਪਾਂ ਨੂੰ ਵੀ ਚੀਜ਼ਾਂ ਦੇ ਵਿੱਚ ਵੜ ਕੇ ਪਤਾ ਲੱਗਦਾ। ਹੁਣ ਲਾਈਟਾਂ ਲੂਟਾਂ ਕੋਈ ਏਡੇ ਬਾਹਲੇ ਪੈਸੇ ਨਹੀਂ ਲਾਏ ਆਪਣੇ ਟਰੱਕ ਤੇ, ਦੇਖ ਕੇ ਲਾਏ ਨੇ ਵੀ ਚੀਜ਼ਾਂ ਲੱਭ ਲੱਭ ਕੇ। ਐਂ ਨਹੀਂ ਹੈਗਾ ਹੁਣ ਬੰਪਰ ਚੌਵੀ ਚੌਵੀ ਸੌ ਤੇ ਲਾਈ ਜਾਂਦੇ ਨੇ, ਆਪਾਂ ਸਾਰੇ ਆਪਾਂ ਨੂੰ ਉਦੋਂ ਸਾਢੇ ਬਾਰਾਂ ਤੇਰਾਂ ਸੌ ਡਾਲਰ ਦਾ ਪਿਆ, ਉਹ ਸਨਵਾਈਜ਼ਰ ਚਾਰ ਸੌ ਡਾਲਰ ਦਾ ਲਾਇਆ ਆਪਾਂ। ਇੱਦਾਂ ਲੱਭ ਕੇ, ਬੰਦੇ ਲੱਭ ਕੇ ਫਿਰ ਚੀਜ਼ਾਂ ਲਈਆਂ ਨੇ। ਸਟੈਕ ਵੀ ਸੋਚਦੇ ਸੀ ਪਹਿਲਾਂ ਤਾਂ ਵੀ ਦੂਜੇ ਪਾ ਲਈਏ, ਪਰ ਸਟੈਕ ਆਪਾਂ ਲਿੰਕ ਦੀ ਪਾਵਾਂਗੇ, ਦੂਜੇ ਨੂੰ ਦੂਜੇ ਮਿਲੀ ਜਾਂਦੇ ਪੰਦਰਾਂ ਸੌ ਦੇ, ਤੇ ਲਿੰਕ ਦੇ ਆਏ ਆ ਵੀ ਉਹਨਾਂ ਨੂੰ ਰਸਟ ਨਹੀਂ ਪੈਂਦੀ। ਉਹ ਕਿਹੜੇ ਨੇ ਆਪਣੇ ਟੋਰਾਂਟੋ ਕਸਟਮ ਵਾਲੇ ਜਿਨ੍ਹਾਂ ਤੋਂ ਆਪਾਂ ਪੁੱਛਦੇ ਸੀ, ਜਿੱਥੋਂ ਭੋਗਲ ਬਾਈ ਨੇ ਲਏ ਆ, ਕਿੰਗ ਕਰੋਮ ਵਾਲਿਆਂ ਤੋਂ, ਕਿੰਗ ਕਰੋਮ ਵਾਲੇ ਬਾਈਆਂ ਤੋਂ ਪਤਾ ਕੀਤਾ, ਉੱਥੋਂ ਚੱਕਣੇ ਆ। ਤੇ ਨਾਲੇ ਉਦੋਂ ਤੁਹਾਨੂੰ ਦੱਸਾਂਗੇ ਜੇ ਕੋਈ ਵੀਰ ਆਉਂਦਾ ਹੋਇਆ, ਜੇ ਤਾਂ ਆਪਣਾ ਟਰੱਕ ਗਿਆ ਤਾਂ ਗੱਲ ਵੱਖਰੀ ਆ, ਸਟੈਕ ਚੱਕ ਲਿਆਇਓ, ਪੇ ਕਰ ਦਾਂਗੇ ਆਪਾਂ, ਤੇ ਉਹ ਚੱਕ ਕੇ ਲਿਆਉਣੇ ਆ, ਉਹਨਾਂ ਤੋਂ ਲੈਣੇ ਆ ਸਟੈਕ ਆਪਾਂ। ਸੱਤ ਇੰਚੀ ਪਾਵਾਂਗੇ ਇਹਨੂੰ ਸਟੇਟ ਪੈਪ। ਬਾਕੀ ਚੜ੍ਹਦੀ ਕਲਾ 'ਚ ਰਹੋ, ਨਜ਼ਾਰੇ ਲੁੱਟੋ, ਕੰਮ ਕਰੋ, ਦੱਬ ਕੇ ਮਿਹਨਤਾਂ ਕਰੋ ਬਾਈ। ਇਹੀ ਉਮਰ ਆ, ਪਾੜ ਦੋ ਮਾਰ ਦੋ ਕੈਨੇਡਾ ਮੋਦੀ, ਕੋਈ ਫਾਇਦਾ ਨਹੀਂ ਇੱਥੇ ਐਵੇਂ, ਇੱਥੇ ਰੋਣ ਰੋਣ ਦਾ ਕੋਈ ਫਾਇਦਾ ਨਹੀਂ। ਜਿਹੜੇ ਵੀਹ ਸਾਲ ਪਹਿਲਾਂ ਆਏ ਉਹ ਵੀ ਰੋਈ ਜਾਂਦੇ ਨੇ, ਤੇ ਜਿਹੜੇ ਚਾਰ ਪੰਜ ਸਾਲਾਂ ਦੇ ਆਏ ਆ ਉਹ ਵੀ ਉਹੀ ਕੁਛ ਕਰੀ ਜਾਂਦੇ ਨੇ। ਮਿਹਨਤ ਕਰੋ, ਚੱਕਰੀ ਕੋਈ ਨਹੀਂ ਬਾਈ, ਕੰਮ ਹੀ ਕਰਨਾ। ਇੰਡੀਆ ਵਗ ਜਾਓ, ਇੱਥੇ ਆ ਜਾਓ, ਨੈਗੇਟਿਵਿਟੀ ਤੋਂ ਦੂਰ ਰਹੋ।
ਨੈਗੇਟਿਵਿਟੀ ਛੱਡੋ,
ਜਿਹੜਾ ਬੰਦਾ ਕਾਲ 'ਚ ਆ ਕੇ ਤੁਹਾਡੇ ਨਾਲ ਨੈਗੇਟਿਵ ਗੱਲ ਕਰਦਾ, ਐ ਨਹੀਂ ਹੋਣਾ, ਇਹ ਨਹੀਂ ਹੋਣਾ, ਤੂੰ ਐਂ ਹੋ ਜਾਏਗਾ, ਬੰਦਾ ਕੱਟ ਦੋ। ਆਪਣਾ ਤਾਂ ਹੀ ਰੱਖਿਆ ਹੋਇਆ ਕੰਮ। ਜਿਹੜਾ ਬੰਦਾ, ਵੈਸੇ ਤਾਂ ਮੈਂ ਕਾਲ 'ਚ ਜਾਂਦੇ ਨਹੀਂ ਵਾਲੇ ਨੇ, ਇੱਕ ਦੋ ਮੁੰਡੇ ਹੀ ਨੇ, ਇੱਕ ਤਾਂ ਤੁਹਾਨੂੰ ਪਤਾ ਮੇਰੇ ਨਾਲ ਪੱਕਾ ਹੁੰਦਾ ਯਾਦ, ਇੱਕ ਦੋ ਮੁੰਡੇ ਰੱਖੇ ਨੇ। ਜੇ ਤੁਹਾਡੇ ਨਾਲ ਬੰਦਾ ਕੋਈ ਨੈਗੇਟਿਵ ਗੱਲ ਕਰਦਾ, ਬੰਦਾ ਛੱਡ ਦਿਓ, ਪੋਜ਼ੀਟਿਵ ਰਹੋ ਆਪਦਾ, ਖਿੱਚ ਕੇ ਕੰਮ ਕਰੋ।
ਪੋਜ਼ੀਟਿਵ ਰਹੋ, ਖਿੱਚ ਕੇ ਕੰਮ।
ਸਾਰਾ ਕੁਝ ਦਿੱਤਾ ਟਰੱਕਾਂ ਨੇ, ਐਵੇਂ ਐਵੇਂ ਬੋਲੀ ਜਾਈਏ ਝੂਠ, ਠੀਕ ਆ, ਮੰਦਾ ਆਉਂਦਾ ਰਹਿੰਦਾ ਆ, ਟਰੱਕ ਨਹੀਂ ਦਿੱਤਾ ਭਰਾ, ਜੇ ਅੱਜ ਖੜੇ ਆ ਸਾਰਾ ਕੁਝ ਟਰੱਕ ਕਰਕੇ ਆ, ਸ਼ੌਪ 'ਚ ਖੜੇ ਆ, ਟਰੱਕ ਕਰਕੇ ਗੱਡੀਆਂ 'ਚ ਘੁੰਮਦੇ ਆ, ਸਾਰਾ ਕੁਝ ਟਰੱਕ ਕਰਕੇ ਬੜਾ ਕੁਝ ਦਿੱਤਾ ਟਰੱਕ ਨੇ। ਐਵੇਂ ਆਪਾਂ ਰੋਈ ਜਾਈਏ ਹੁਣ ਨਾ ਵੀ ਐਵੇਂ ਭੈਣ ਚੋ, ਕੰਮ ਤਾਂ ਕਰਨਾ ਹੀ ਆ। ਜੇ ਹੁਣ ਕੰਮ ਨਹੀਂ ਕਰਨਾ, ਉਹ ਉਹ ਬੰਦਾ ਤਾਂ ਚੱਲ ਰੋਂਦਾ ਚੰਗਾ ਵੀ ਲੱਗਦਾ ਜਿਹਨੇ ਕੀਤਾ ਹੀ ਨਹੀਂ। ਬਾਕੀ ਨਾਲੇ ਉਹਦਾ ਸ਼ੌਂਕ ਪੂਰਾ ਕਰੀਦਾ ਬਾਈ।
ਟਾਈਮ ਨਹੀਂ ਲੱਗਦਾ ਸੀ ਨਹੀਂ ਗੱਲਾਂ ਕੋਈ ਨਹੀਂ। ਬਲੌਗ ਹੁਣ ਤੁਹਾਨੂੰ ਸਾਰੀਆਂ ਚੀਜ਼ਾਂ ਦੱਸ ਦੇਣੀਆਂ ਆਪਾਂ, ਜਿੰਨੀਆਂ ਜਿੰਨੀਆਂ ਚੀਜ਼ਾਂ ਜਿਹੜੀਆਂ ਜਿਹੜੀਆਂ ਲਾਉਣੀਆਂ ਨੇ। ਜਿੰਨਾ ਮੈਨੂੰ ਮੈਂ ਦੇਖਿਆ ਕੱਲ, ਮੈਂ ਪੜ੍ਹੇ ਨੇ ਖੋਲ ਕੇ ਮੈਸੇਜ, ਬਹੁਤ ਮੈਸੇਜ ਆਏ ਸੀ, ਕਿਉਂਕਿ ਹੁਣ ਤੁਹਾਨੂੰ ਪਤਾ ਡਰਾਈਵ ਕਰਦੇ ਆ ਜਾਂਦੇ ਨੇ, ਲੰਘ ਜਾਂਦੇ ਨੇ। ਕੱਲ ਮੈਂ ਦੇਖੇ ਨੇ ਬੜੇ ਬਾਈਆਂ ਦੇ ਆਏ ਸੀ, ਪ੍ਰਮੋਸ਼ਨਾਂ ਨੂੰ ਵੀ ਆਏ ਸੀ, ਫਲੋਰ ਪੁੱਛਿਆ ਸੀ ਕਈਆਂ ਨੇ, ਪਲੇਟਾਂ ਪੁੱਛਿਆ ਸੀ। ਸਾਰਾ ਕੁਝ ਦੱਸਾਂਗੇ ਹੁਣ ਤੁਹਾਨੂੰ। ਅੱਜ ਤੁਹਾਨੂੰ ਬਸ ਦੱਸਤਾ ਵੀ ਆਪਾਂ ਕਰ ਲਿਆ ਚੈਨਲ ਸਟਾਰਟ ਤੇ ਪਾਇਆ ਕਰਾਂਗੇ ਤੇ ਅਪਡੇਟ ਦਿੰਦੇ ਰਿਹਾ ਕਰਾਂਗੇ। ਬਾਕੀ ਓਕੇ ਬਾਈ, ਆਪਾਂ ਨੂੰ ਨਿਕਲਣਾ ਸੰਡੇ ਨੂੰ। ਸੰਡੇ ਕਰਾਂਗੇ ਬਲੌਗ ਪਹਿਲਾਂ ਸਟਾਰਟ ਆਪਾਂ ਆਪਣੇ ਟਰੱਕ ਦਾ, ਤੇ ਜਾਣਾ ਆਪਾਂ ਵੈਨਕੂਵਰ ਨੂੰ, ਤੁਹਾਨੂੰ ਦਿਖਾਵਾਂਗੇ ਉਹਦੇ ਕੋਕਾ ਹਿੱਲ। ਅੰਦਰੋਂ ਡਰਾਈਵ ਵਾਲੀ ਵੀਡੀਓ ਵੀ ਆਪਾਂ ਕੈਮਰੇ ਕੁਮਰੇ ਆਰਡਰ ਕਰ ਲਏ। ਚਲਾਉਣੇ ਤਾਂ ਆਪਾਂ ਨੂੰ ਇੰਨੇ ਕੁ ਆਉਂਦੇ ਨਹੀਂ, ਜਿੰਨੇ ਕੁ ਆਉਂਦੇ ਉਹਨਾਂ ਕੇ ਮੱਥਾ ਮਾਰਾਂਗੇ। ਐਡਿਟ ਉਡਿਟ ਤਾਂ ਤੁਹਾਨੂੰ ਪਤਾ ਹੀ ਹੈ, ਇੰਨੀ ਰੀਲ ਰੂਲ ਤਾਂ ਕਰ ਲਈ ਤਾਂ ਬਲੌਗ ਇਹ ਆਉਂਦੇ ਨਹੀਂ। ਇਹ ਟਰਾਈ ਕਰਾਂਗੇ ਵੀ ਇਹ ਵੀ ਸਿੱਖੀ ਐਡਿਟ ਉਡਿਟ ਤੇ ਉਹਦੇ ਪਾਵਾਂਗੇ। ਅੰਦਰੋਂ ਟਰੱਕ ਚਲਾਉਂਦੇ ਦੀ ਸਾਰੀ ਦਿਖਾਵਾਂਗੇ ਤੁਹਾਨੂੰ ਵੀਡੀਓ, ਤੇ ਉੱਥੇ ਕੋਕਾ ਹਿੱਲ ਤੇ ਹੋ ਗਿਆ। ਬਾਕੀ ਸਾਰਾ ਬੀਸੀ ਦਾ ਟ੍ਰਿਪ ਦਿਖਾਵਾਂਗੇ ਸੁਪਰ ਬੀ ਤੇ ਵੀ ਕਿਵੇਂ ਕਿਵੇਂ ਸੀਨ ਆ, ਕੀ ਸਿਸਟਮ ਆ, ਕਿਵੇਂ ਜਾਣਾ। ਬਾਕੀ ਮਿਲਦੇ ਆ ਵੀਰੇ, ਓਕੇ। ਤੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਤੇ ਹੈਪੀ ਰਹੋ। ਤੇ ਬਾਕੀ ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਆ, ਤੇ ਜਿਹੜੇ ਵੀਰ ਇੰਡੀਆ ਨੇ ਜ਼ਰੂਰ ਜਾਓ, ਸੇਵਾ ਕਰਕੇ ਆਓ। ਬਾਕੀ ਜੇ ਕੋਈ ਬੰਦਾ ਵੀਰ ਹੁਣ ਖਾਂਦਾ ਪੀਂਦਾ, ਥੋੜ੍ਹੇ ਕੁ ਦਿਨ ਛੱਡ ਦਿਓ। ਓਕੇ ਵੀਰੇ, ਬਾਕੀ ਸਾਰਿਆਂ ਨੂੰ ਧੰਨਵਾਦ ਮੇਰੇ ਵੱਲੋਂ ਜਿਹੜੇ ਬੰਦੇ ਮੇਰਾ ਵਲੌਗ ਦੇਖਣ ਆਏ, thank you. ਜਿਹੜੇ ਆਪਾਂ ਨੂੰ ਫੋਲੋ ਕਰਦੇ ਆ ਸਾਰੇ ਭਰਾਵਾਂ ਨੂੰ, ਤੇ ਕੋਈ ਚੱਕਰ ਹੀ ਨਹੀਂ ਵੀਰੇ, ਤੁਸੀਂ ਆਪਾਂ ਨੂੰ ਦੇਖਦੇ ਹੋ, ਆਪਾਂ ਤੁਹਾਨੂੰ ਗਲਤ ਗਾਈਡ ਨਹੀਂ ਕਰਦੇ। ਆਪਾਂ ਜਿਹੜੀਆਂ ਚੀਜ਼ਾਂ ਆਪਾਂ ਨੂੰ ਜਿਵੇਂ ਮਿਲਦੀਆਂ ਆਪਾਂ ਤੁਹਾਨੂੰ ਉਵੇਂ ਹੀ ਦਵਾਵਾਂਗੇ। ਆਈ ਨਹੀਂ ਹੈਗਾ ਵੀ ਕੱਲ੍ਹ ਨੂੰ ਕੋਈ ਦੁੱਕੀ ਵੀ ਨਹੀਂ ਕੱਢਦੇ ਆਪਾਂ ਕਿਸੇ ਚੀਜ਼ ਚੋਂ। ਜਿੱਥੋਂ ਮਿਲਦੀ ਆਪਾਂ ਨੂੰ ਸਿੱਧੀ ਉੱਥੋਂ ਹੀ ਦਵਾਵਾਂਗੇ, ਬੇਫਿਕਰ ਹੋ ਜਾਓ। ਓਕੇ ਵੀਰੇ, ਧੰਨਵਾਦ ਸਾਰਿਆਂ ਦਾ।